ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦਾ ਪਿੰਡ ਆ ਦੌਲਤਪੁਰਾ ਨੀਵਾਂ। ਦੌਲਤਪੁਰਾ ਨੀਵਾਂ ਉੱਚਾ ਆਪਸ ਦੇ ਵਿੱਚ ਗਵਾਂਢੀ ਪਿੰਡ ਆ, ਨੇੜੇ ਚੂੜ ਚੱਕ ਆ, ਮੇਸਰੀ ਵੀ ਇਸ ਪਿੰਡਾਂ ਦੇ ਨੇੜੇ ਰਹਿ ਗਿਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਬਾਈ ਹੁਣੀ, ਔਰ ਇੱਕ ਸ਼ੌਂਕ ਦੇ ਤੌਰ ਤੇ ਰੱਖੀ ਹੋਈ ਘਰੇ ਮੱਝ ਬਾਈ ਹੁਣਾਂ ਨੇ ਨੀਲੀ ਰਾਵੀ ਨਸਲ ਦੀ ਮਿੱਤਰੋ ਵਿਕਾਊ ਲਾਈ ਆ। ਕਿੰਨੇ ਦਿਨ ਬਾਕੀ ਆ, ਕਿਹੜੇ ਘਰੇ ਖੜੀ ਆ, ਆਜੋ ਗੱਲਬਾਤ ਕਰਦੇ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ। ਠੀਕ ਹੈ ਜੀ।
ਵਧੀਆ ਸਿਹਤਾਂ ਦੇ ਘਰ ਪਰਿਵਾਰ?
ਹਾਂਜੀ ਹਾਂਜੀ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਬਾਈ ਆਪਣਾ?
ਨਾਮ ਪਰਮਜੀਤ ਸਿੰਘ।
ਪਰਮਜੀਤ ਸਿੰਘ।
ਹਾਂ।
ਪਰਮਜੀਤ ਬਾਈ, ਘਰ ਆਪਣਾ ਆ ਗਿਆ ਪਿੰਡ ਦੇ ਵਿਚਾਲੇ ਹਨਾ?
ਹਾਂਜੀ।
ਆ ਕਿਹੜੀ ਹੋਟਲ ਕਾਹਦਾ ਵਾ ਇਹ?
ਇਹ
ਸੈਂਟੀ ਦੇ ਹੋਟਲ ਕੋਲੇ ਹਨਾ? ਠੀਕ ਹੈ ਜੀ, ਠੀਕ ਹੈ ਜੀ।
ਸ਼ਹਿ ਵਾਲਿਆਂ ਦਾ।
ਅੱਛਾ ਪਰਮਜੀਤ ਬਾਈ, ਜਿਹੜੀ ਆਪਾਂ ਚੋ ਮੱਝ ਵੇਚਣੀ ਹੈ, ਕਿੰਨਵਾਂ ਸੂਆ ਸੂੰਦੀ ਹੈ ਐਤਕੀ?
ਇਹ ਜੀ ਤੀਜਾ ਸੂਆ।
ਤੀਜਾ ਸੂਆ ਇਹਨੇ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਪਏ ਬਾਈ ਅਜੇ ਇਹਦੇ?
ਇਹਦੇ ਦਸ ਕੁ ਦਿਨ ਪਏ ਆ ਜੀ।
ਦਸ ਦਿਨ ਪਏ ਆ। ਕਿੰਨਾ ਕੁ ਦੁੱਧ ਚੋਲਿਆ ਸੀ ਮਗਰਲੇ ਸੂਏ?
ਇਹਦਾ ਜੀ ਚੋਇਆ ਅਸੀਂ ਤਕਰੀਬਨ ਤੇਰਾਂ ਚੌਦਾਂ ਲੀਟਰ ਚੋਂਦੇ ਰਹੇ ਹਾਂ।
ਤੇਰਾਂ ਚੌਦਾਂ ਲੀਟਰ ਦੁੱਧ ਆਪਾਂ ਮਗਰਲੇ ਸੂਏ ਚੋਂਦੇ ਰਹੇ।
ਹਾਂ ਜੀ।
ਚੋਣ ਚਾਣ ਨੂੰ ਠੰਡੀ ਸੀਲ ਆਉਂਦੀ?
ਹਾਂਜੀ, ਬਹੁਤ ਵਧੀਆ।
ਜਿਹੜਾ ਮਰਜ਼ੀ ਚੋਲੇ।
ਹਾਂਜੀ।
ਅੱਛਾ, ਟੀਕਾ ਭਰਾਇਆ ਸੀ ਜਾਂ ਸਾਹਣ ਤੋਂ ਕ੍ਰਾਸ ਕਰਾਈ ਸੀ?
ਸਾਹਣ ਤੋਂ ਕਰਾਈ ਸੀ।
ਅੱਛਾ, ਸਾਹਣ ਤੋਂ ਕ੍ਰਾਸ ਕਰਾਈ ਸੀ। ਤੇ ਇੱਕ ਗੱਲ ਹੋਰ ਆ, ਜਿਵੇਂ ਕੋਈ ਘਰੇ ਰੱਖਣ ਵਾਲਾ ਲੈ ਜਾਵੇ ਭਰਾ ਆਪਣਾ, ਲਾਂਭਾ ਤਾਂ ਨਹੀਂ ਆਉਂਦਾ ਜੀ?
ਨਹੀਂ ਜੀ ਨਹੀਂ, ਕੋਈ ਲਾਂਭਾ।
ਯਾਦ ਕਰੂਗਾ ਮੈਂ ਠੰਡੀ ਬਹੁਤ ਆ ਹਨਾ?
ਹਾਂਜੀ।
ਹੂੰ। ਅੱਛਾ, ਰੇਟ ਕੀ ਰਹੂਗਾ ਮਹਾਰਾਜ ਜੀ ਦਾ?
ਮੱਝ ਦਾ ਰੇਟ ਹੈ ਜੀ ਮੰਗਦਾ ਇੱਕ ਲੱਖ ਦਸ ਹਜ਼ਾਰ ਰੁਪਈਆ।
ਮਾਨਤਾਨ ਵਿੱਚੋਂ ਹੋ ਜਾਊਗਾ ਜੀ?
ਹਾਂਜੀ, ਮਾਨ ਸਨਮਾਨ ਤਾਂ ਪੂਰਾ ਹੋਊਗਾ।
ਠੀਕ ਹੈ, ਤੋਰਿਓ ਬਾਈ ਮਾੜਾ ਜਿਹਾ, ਖੋਲਿਓ ਇਹਨੂੰ, ਕੱਢ ਦਿਓ ਬਾਹਰ ਨੂੰ। ਲੈ ਵੀ ਮਿੱਤਰੋ, ਸੂਆ ਤੀਜਾ ਦੱਸਿਆ ਸੀ?
ਹਾਂਜੀ।
ਤੀਜਾ ਸੂਆ ਇਹਨੇ ਸੂਣਾ ਵਾ ਕਰਮ ਵਾਲੀ ਨੇ ਮਿੱਤਰੋ। ਸੂਣ ਦੇ ਵਿੱਚ ਹਜੇ ਹਫਤਾ ਨੌ ਦਿਨ ਦਸ ਦਿਨ ਲੈ ਜਾਊਗੀ। ਇੱਥੇ ਹੀ ਮੋੜ ਦਿਓ ਬਸ, ਘੁਮਾ ਲਿਓ, ਕੋਈ ਗੱਲ ਨਹੀਂ। ਬਾਲਾ ਮੂੰਹ ਮੱਥਾ ਸਿੰਗ ਜ਼ਰੂਰ ਦੇਸੀ ਆ, ਬਾਕੀ ਮੈਂਹ ਸਾਰੀ ਠੰਡੀ ਸੀਲ ਆ ਮਿੱਤਰੋ। ਸੋਹਣੀ ਮੈਂਹ ਆ ਮਿੱਤਰੋ। ਅਡਰ ਦੀ ਕੁਆਲਿਟੀ ਕਰਮ ਵਾਲੀ ਦੀ ਤੁਹਾਨੂੰ ਨਜ਼ਦੀਕ ਕਰਕੇ ਵਿਖਾਉਣ ਲੱਗਾ। ਹੁਣ ਵੇਖੋ ਕਿਹਦਾ ਲੇਵਾ, ਥਣ ਥੁਣ ਬਹੁਤ ਚੰਗਾ ਲੱਗਾ ਹੋਇਆ, ਭਲਾਂ ਦੇ ਵਿੱਚ ਭਲੂਣ ਵਾਲਾ ਥਣ ਆ। ਇੱਕ ਗੱਲ ਨੋਟ ਕਰਿਓ, ਚਵਾਈ ਚੂਈ ਬਹੁਤ ਚੰਗੀ ਹੋਊਗੀ ਮੈਂਹ ਨੂੰ, ਦੁੱਧ ਵਾਲੀ ਮੈਂਹ ਆ। ਬਾਈ ਹੁਣੀ ਪਹਿਲਾਂ ਵੀ ਦੱਸਦੇ ਸੀ ਬਾਰਾਂ ਤੇਰਾਂ ਲੀਟਰ ਦੁੱਧ ਅਸੀਂ ਖੁੱਲਾ ਡੁੱਲਾ ਚੋਂਦੇ ਰਹੇ। ਕੱਦ ਦਰਮਿਆਨੇ ਦੇ ਵਿੱਚ ਆ, ਮਧਰੀ ਡੋਲ ਦੇ ਵਿੱਚ ਆ, ਨੀਲੀ ਰਾਵੀ ਵਾਲੀਆਂ ਨਿਸ਼ਾਨੀਆਂ ਸਾਰੀਆਂ ਹੀ ਕਵਰ ਕਰਦੀ ਹੈ ਕਰਮ ਵਾਲੀ। ਲੈ ਮਿੱਤਰੋ, ਬਹੁਤ ਸੋਹਣੀ ਜਿਹੜੀ ਇਹ ਕਰਮ ਵਾਲੀ ਦੀ ਤਿਆਰੀ ਆ। ਥਣ ਲੇਵਾ ਨਿਸ਼ਾਨੀਆਂ ਇੱਕ ਵਾਰੀ ਤੁਹਾਨੂੰ ਫਿਰ ਸਾਰੀਆਂ ਦੱਸ ਦੇਵਾਂ। ਸੂਲ ਤੇ ਨਿਸ਼ਾਨ, ਚਾਰੇ ਪੈਰਾਂ ਤੇ ਸਿੱਧੇ ਮੱਥੇ ਦੇ ਵਿੱਚ ਧੁੰਨੀ ਤੇ ਚਾਰ ਥਣ ਤੇ ਚਾਰੇ ਮਿੱਤਰੋ ਇਹਦੇ ਕਰਮ ਵਾਲੀ ਦੇ ਕਾਲੇ ਆ, ਗੁਲਾਬੀ ਥਣ ਦੇ ਵਿੱਚ ਨਹੀਂ ਗਈ ਇਹ ਕਰਮ ਵਾਲੀ, ਇੱਕ ਮਾਰ ਕੇ ਦੇ ਚਾਰੇ ਥਣ ਆ। ਅਡਰ ਦੀ ਕੁਆਲਿਟੀ ਬਿਹਤਰੀਨ ਆ ਪੂਰੀ, ਹਜੇ ਹਫਤਾ ਦਸ ਦਿਨ ਲੈਂਦੀ ਆ। ਸਾਹਣ ਤੋਂ, ਲੋਕਲ ਪਿੰਡ ਦੇ ਸਾਹਣ ਤੋਂ ਕ੍ਰਾਸ ਕਰਵਾਈ ਹੋਈ ਆ ਮਿੱਤਰੋ ਬਾਈ ਉਹਨਾਂ ਨੇ। ਉਹ ਕਾਲਾ ਹੀ ਸੀ ਕਿ ਇਸੇ ਤਰ੍ਹਾਂ ਦਾ ਬੱਲਾ ਹੀ ਆ ਸਾਹਣ?
ਕਾਲਾ ਜੀ, ਕਾਲਾ।
ਕਾਲਾ, ਠੀਕ ਹੈ ਜੀ। ਉਹ ਕਾਲੇ ਸਾਹਣ ਤੋਂ ਕ੍ਰਾਸ ਆ ਮਿੱਤਰੋ। ਰੇਟ ਇੱਕ ਲੱਖ ਦਸ ਹਜ਼ਾਰ ਰੁਪਈਆ। ਨੰਬਰ ਬਾਈਆਂ ਦਾ ਆਪਣਾ, ਕਿਹੜੇ ਨੰਬਰ ਤੇ ਗੱਲ ਕਰੀਏ? ਜ਼ਿਆਦਾ ਨੰਬਰ ਜੀ, ਫੋਨ ਨੰਬਰ
ਧੰਨਵਾਦ।
ਲੈ ਮਿੱਤਰੋ, ਨੰਬਰ ਮੈਂ ਸਕਰੀਨ ਉੱਤੇ ਤੇ ਚਲਾ ਦੂੰਗਾ, ਉਸ ਨਾਲ ਸਕਰੀਨ ਦੇ ਉੱਤੇ ਜਿਹੜਾ ਨੰਬਰ ਲਗਾਤਾਰ ਚੱਲੀ ਜਾਂਦਾ ਉਹ ਨੰਬਰ ਤੇ ਕਰ ਲਓ ਤੁਸੀਂ ਬਾਈ ਹੁਣਾਂ ਦੇ ਨਾਲ ਗੱਲਬਾਤ। ਨੰਬਰ ਬਾਈ ਹੁਣਾਂ ਦਾ ਸਕਰੀਨ ਦੇ ਉੱਤੇ ਆ ਮਿੱਤਰੋ। ਪਿੰਡ ਹੈਗਾ ਦੌਲਤਪੁਰਾ ਨੀਵਾਂ, ਜ਼ਿਲ੍ਹਾ ਹੈਗਾ ਵਾ ਮਿੱਤਰੋ ਮੋਗਾ।
ਆਇਆ ਪਹਿਲਵਾਨ, ਇਹਨੂੰ ਮੂੰਹ ਕਰ ਲੈ ਹੁਣ ਜਾਂਦੀ ਵਾਰ। ਆਇਆ ਆਇਆ ਓਏ ਪੁੱਤ, ਬਾਏ ਬਾਏ ਕਰ ਦੇ।
ਬਾਏ ਕਰ ਦੇ ਕਰ।